ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਅੱਜ ਆਪਣੇ ਵਿੱਚ ਪਹੁੰਚੇ ਨੇਗੇ ਅਸ਼ੋਕ ਸਪੋਲੀਆ ਜੀ, ਜੋ ਕਿ ਇਨਵਾਇਰਮੈਂਟ ਸੁਸਾਇਟੀ ਮਾਨਸਾ ਦੇ ਕਨਵੀਨਰ ਨੇਗੇ। ਅੱਜ ਮੇਰੇ ਬੇਟੇ ਦਾ ਬਰਥਡੇ ਸੀਗਾ, ਤਾਂ ਮੈਂ ਕਿਉਂ ਨਾ ਸੋਚਿਆ ਕਿ ਪਲਾਂਟੇਸ਼ਨ ਤਾਂ ਕਰਦੇ ਆ ਰਹੇ ਹੈਗੇ, ਬਟ ਅੱਜ ਪਲਾਂਟੇਸ਼ਨ ਇੱਕ ਇਹੋ ਜਿਹੇ ਬੰਦੇ ਨੂੰ ਨਾਲ ਲੈ ਕੇ ਕਰੀਏ ਜੋ ਕਿ ਬਹੁਤ ਸੋਸ਼ਲ ਐਕਟਿਵਿਸਟ ਨੇਗੇ। ਅਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਨਵਾਇਰਮੈਂਟ ਮਾਨਸਾ ਸੁਸਾਇਟੀ ਦੇ ਕਨਵੀਨਰ ਵੀ ਨੇਗੇ ਅਸ਼ੋਕ ਸਪੋਲੀਆ ਜੀ। ਸਰ, ਇਹ ਬਹੁਤ ਟਾਈਮ ਤੋਂ ਜੁੜੇ ਹੋਏ ਨੇਗੇ ਇਨਵਾਇਰਮੈਂਟ ਨਾਲ, ਅਤੇ ਮੈਂ ਇਹਨਾਂ ਨੂੰ ਜਾਣਨਾ ਚਾਹੂੰਗਾ ਕਿ ਸਰ, ਤੁਸੀਂ ਪਲਾਂਟੇਸ਼ਨ ਨਾਲ ਇੰਨਾ ਪਿਆਰ ਕਿਉਂ ਹੈ ਜੀ, ਮਤਲਬ ਕਦੋਂ ਤੋਂ ਜੁੜੇ ਹੋਏ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਤੁਸੀਂ ਇੱਕ ਵਿਲੱਖਣ ਟ੍ਰੈਂਡ ਜਿਹੜਾ ਸਮਾਜ ਦੇ ਵਿੱਚ ਪਾਇਆ, ਜਿਸ ਨੂੰ ਸਮਾਜ ਦੀ ਜ਼ਰੂਰਤ ਹੈ। ਆਮ ਤੌਰ 'ਤੇ ਲੋਕ ਬੱਚਿਆਂ ਦਾ ਜਿਹੜਾ ਬਰਥਡੇ ਹੈ, ਕੇਕ ਵਗੈਰਾ, ਸਮੋਸੇ ਵਗੈਰਾ ਖਿਲਾ ਕੇ ਜਾਂ ਹੋਰ ਇਸ ਤਰ੍ਹਾਂ ਦੇ ਕਰਕੇ ਕਰਦੇ ਨੇ, ਪਰ ਤੁਸੀਂ ਜਿਹੜਾ ਵਾਤਾਵਰਨ ਆਪਣੇ ਬੱਚੇ ਦਾ ਬਣਾਇਆ, ਔਰ ਇਸ ਗੱਲ ਦੀ ਹੋਰ ਵੀ ਬਹੁਤ ਵੱਡੀ ਖੁਸ਼ੀ ਹੈ ਕਿ ਜਦ ਇਹ ਪਹਿਲਾ ਬਰਥਡੇ ਤੁਸੀਂ ਬੱਚੇ ਦਾ ਮਨਾਇਆ ਤਾਂ ਇੱਕ ਬੂਟਾ ਲਗਾਇਆ, ਜਦੋਂ ਦੂਸਰਾ ਹੋਇਆ ਤਾਂ ਦੋ ਪੌਦੇ ਲਗਾਏ, ਤੀਸਰੇ ਤਿੰਨ। ਅੱਜ ਇਸ ਬੱਚੇ ਦਾ 10ਵਾਂ ਜਿਹੜਾ ਜਨਮ ਦਿਨ ਹੈ ਔਰ ਇਸ 'ਤੇ ਜਿਹੜੇ ਤੁਸੀਂ 10 ਬੂਟੇ ਲਗਾ ਰਹੇ ਹੋ, ਇਹ ਬਹੁਤ ਹੀ ਵੱਡਾ ਜਿਹੜਾ ਉਪਰਾਲਾ ਹੈ, ਬਹੁਤ ਹੀ ਵੱਡਾ। ਜੇ ਮੈਂ ਪੁੰਨ ਦੀ ਗੱਲ ਕਹਾਂ ਤਾਂ ਪੁੰਨ ਦੀ ਗੱਲ ਵੀ ਹੈ, ਜੇ ਮੈਂ ਵਿਗਿਆਨਕ ਤੌਰ 'ਤੇ ਵੀ ਕਹਾਂ ਤਾਂ ਅੱਜ ਸਾਡੇ ਜਿਹੜਾ ਇਕੋਸਿਸਟਮ ਹੈ ਉਸ ਨੂੰ ਇਹਨਾਂ ਪੌਦਿਆਂ ਦੀ ਜ਼ਰੂਰਤ ਹੈ, ਕਿਉਂਕਿ ਜਿਹੜਾ ਸਾਡਾ ਜਨਮ ਹੈ, ਸਾਡਾ ਮੁੱਢ ਹੈ, ਉਹ ਦਰੱਖਤਾਂ ਦੇ ਨਾਲ ਹੀ ਹੈ, ਕਿਉਂਕਿ ਦਰੱਖਤ ਸਾਨੂੰ ਆਕਸੀਜਨ ਦਿੰਦੇ ਨੇ ਅਤੇ ਜੇ ਆਕਸੀਜਨ ਨਾ ਮਿਲੇ ਤਾਂ ਸਾਡਾ ਕੀ ਹੋ ਸਕਦਾ। ਸੋ ਮੈਂ ਤੁਹਾਡਾ ਖਾਸ ਕਰਕੇ ਇੰਜੀਨੀਅਰ ਅਮਨ ਜੀ ਦਾ, ਜੋ ਸਾਡੇ ਗੋਲਡਨ ਕੂਲਰ ਵਾਲੇ ਨੇ, ਬੜੇ ਮਸ਼ਹੂਰ ਨੇ, ਔਰ ਇਹਨਾਂ ਦੇ ਮੈਡਮ ਆਏ ਨੇ, ਔਰ ਬੇਟਾ ਜਿਹੜਾ ਪੈਰੀ ਹੈ ਜਿਸ ਦਾ ਜਨਮ ਦਿਨ ਹੈ, ਮੈਂ ਦੁਬਾਰਾ ਫਿਰ ਇਸ ਨੂੰ ਮੁਬਾਰਕਬਾਦ ਦਿੰਦਾ ਹਾਂ। ਔਰ ਇਹਨਾਂ ਦੀ ਇਸ ਕੋਸ਼ਿਸ਼ ਹੋ ਸਕਦਾ ਬਹੁਤ ਸਾਰਾ ਰੰਗ ਲਿਆਏਗੀ, ਸਮਾਜ 'ਚ ਹੋਰ ਲੋਕਾਂ ਨੂੰ ਪਹਿਲ ਕਦਮੀ ਕਰੇਗੀ, ਹੋਰਾਂ ਨੂੰ ਇੰਸਪੀਰੇਟ ਕਰੇਗੀ, ਤਾਂ ਕਿ ਹੋਰ ਲੋਕ ਆਪਣੇ ਬੱਚਿਆਂ ਦੇ ਦਿਨ, ਆਪਣੇ ਹੋਰ ਕਿਸੇ ਖੁਸ਼ੀ ਦੇ ਦਿਨ ਜਾਂ ਕਿਸੇ ਦੀ ਯਾਦ ਦੇ ਵਿੱਚ ਪੌਦੇ ਲਗਾਉਣ, ਤਾਂ ਕਿ ਜਿੰਨੇ ਪੌਦੇ ਲੱਗ ਸਕਦੇ ਨੇ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਵੀ 33% ਜਿਹੜੇ ਜੰਗਲ ਦਾ ਏਰੀਆ ਹੋਣਾ ਚਾਹੀਦਾ, ਔਰ ਸਾਡਾ ਪੰਜਾਬ ਦਾ ਇਸ ਵੇਲੇ ਦੁਖਾਂਤ ਹੈ ਕਿ ਸਿਰਫ ਲੈਸ ਦੈਨ 3% ਸਾਡੇ ਕੋਲ ਜਿਹੜੇ ਜੰਗਲ ਨੇ। ਮਤਲਬ ਸਾਡੀ ਸਮੱਸਿਆ ਦੇਖੋ ਕਿੱਡੀ ਵੱਡੀ ਹੈ। ਸੋ ਤੁਸੀਂ ਬਹੁਤ ਹੀ ਭਾਗਿਆਸ਼ਾਲੀ ਲੋਕ ਹੋ ਜੋ ਇਸ ਸਮੱਸਿਆ ਨੂੰ ਜੂਝਣ ਦੇ ਲਈ ਤੁਸੀਂ ਕੰਮ ਕਰ ਰਹੇ ਹੋ, ਅਤੇ ਮੈਂ ਦੁਬਾਰਾ ਫਿਰ ਤੁਹਾਡਾ ਧੰਨਵਾਦ ਕਰਦਾ। ਔਰ ਕਿਉਂਕਿ ਇਨਵਾਇਰਮੈਂਟ ਸੁਸਾਇਟੀ ਮਾਨਸਾ ਇਸ ਵਾਰ ਜਿਹੜਾ ਫਲਾਵਰ ਸ਼ੋਅ ਹੈ ਉਹ ਸੈਂਟਰਲ ਪਾਰਕ 'ਚ ਲਗਾਉਣ ਜਾ ਰਹੀ ਹੈ, ਔਰ ਤੁਸੀਂ ਜਿਹੜਾ ਕੰਟਰੀਬਿਊਟ ਕੀਤੇ ਹੈ ਇਹ ਪੌਦੇ, ਇਹ ਵੀ ਸਾਡੇ ਲਈ, ਇਸ ਦਾ ਵੀ ਮੈਂ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਮੈਕਸੀਮਮ ਜਿਹੜੀ ਫਲਾਵਰਿੰਗ ਹੈ ਹੋਵੇ ਉਸ ਲਈ ਪੌਦੇ ਜਿਹੜੇ ਡੋਨੇਟ ਕੀਤੇ। ਧੰਨਵਾਦ।
ਸਭ ਤੋਂ ਪਹਿਲਾਂ ਤਾਂ ਸਾਰੇ ਪਰਿਵਾਰ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਡਾ ਵੀ ਧੰਨਵਾਦ ਜੀ ਆਉਣ ਲਈ।
ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਸਿਰਫ ਬੱਚੇ ਦੇ ਜਨਮ ਦਿਨ ਤੇ ਹੀ ਨਹੀਂ, ਜਦੋਂ ਇਹਨਾਂ ਦੇ ਪਰਿਵਾਰ 'ਚ ਕਿਸੇ ਦਾ ਵੀ ਜਨਮ ਦਿਨ ਹੁੰਦਾ ਹੈ, ਇਹ ਕੋਈ ਨਾ ਕੋਈ ਸੋਸ਼ਲ ਐਕਟੀਵਿਟੀ ਕਰਦੇ ਨੇ, ਜਿਹਦੇ ਵਿੱਚ ਸਭ ਤੋਂ ਵਧੀਆ ਕੰਮ ਇਹਨਾਂ ਨੇ ਜੋ ਕੀਤਾ ਹੈ, ਬੂਟੇ ਲਗਾਉਣ ਦਾ ਕੀਤਾ ਹੈ। ਕਿਉਂ ਆਪਣਾ ਫਰਜ਼ ਬਣਦਾ ਇਹ ਫਰਜ਼ ਕਿਉਂ ਬਣਦਾ ਹੈ? ਜਦੋਂ ਇਨਸਾਨ ਜਾਂਦਾ ਹੈ, ਕਿਉਂਕਿ ਵੱਡੇ ਸ਼ਹਿਰਾਂ ਦੀ ਗੱਲ ਨਹੀਂ ਕਰਦਾ ਮੈਂ, ਆਪਣੇ ਸ਼ਹਿਰਾਂ ਦੀ ਗੱਲ ਕਰਦਾ। ਚੰਡੀਗੜ੍ਹ ਵਰਗੇ, ਦਿੱਲੀ ਵਰਗੇ ਸ਼ਹਿਰਾਂ 'ਚ ਕੀ ਹੁੰਦਾ ਹੈ, ਇਨਸਾਨ ਜਦੋਂ ਜਾਂਦਾ ਹੈ, ਇਲੈਕਟ੍ਰੋਨਿਕ ਸਿਸਟਮ ਹੈ ਉੱਥੇ ਤਾਂ, ਉਹਨਾਂ ਨੂੰ ਮਸ਼ੀਨ 'ਚ ਪਾ ਦਿੰਦੇ ਹੈ, ਕੰਮ ਹੋ ਜਾਂਦਾ ਹੈ। ਪਰੰਤੂ ਜੋ ਆਪਣਾ ਹੈ ਛੋਟੇ ਸ਼ਹਿਰਾਂ ਦੇ ਵਿੱਚ ਕੀ ਹੈ, ਜਦੋਂ ਇਨਸਾਨ ਜਾਂਦਾ ਹੈ, ਇੱਕ ਦੋ ਦਰਖਤ ਨਾਲ ਲੈ ਕਰਕੇ ਜਾਂਦਾ, ਜਲਾਉਣ ਵਾਸਤੇ ਲੱਕੜਾਂ ਦੀ ਲੋੜ ਪੈਂਦੀ ਹੈ, ਤਾਂ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਉਹਦੀ ਘਾਟ ਨੂੰ ਪਹਿਲਾਂ ਹੀ ਪੂਰੀ ਕਰੀਏ।
ਪਹਿਲਾਂ ਹੀ ਪੂਰਾ ਜਿੰਦਾ ਰੱਖ ਕੇ ਜਾਈਏ।
ਠੀਕ ਹੈ ਜੀ, ਹਾਂ, ਜਿੰਦਾ ਰੱਖ ਕੇ ਜਾਈਏ। ਬਹੁਤ ਬਹੁਤ ਧੰਨਵਾਦ। ਬਾਕੀ ਅਸ਼ੋਕ ਸਪੋਲੀਆ ਜੀ ਤਾਂ ਸਾਡੇ ਜੁੜੇ ਹੋਏ ਨੇ ਸ਼ੁਰੂ ਤੋਂ ਇਨਵਾਇਰਨਮੈਂਟ ਸੁਸਾਇਟੀ ਨਾਲ। ਇਹ ਤਾਂ ਜਦੋਂ ਜੀ ਕਰਦਾ ਹੈ, ਇਹ ਮਤਲਬ ਆਪਾਂ ਤਾਂ ਚਲੋ ਇਕੱਠੇ ਹੋ ਕੇ ਮਨਾਉਂਦੇ ਹਾਂ, ਇਹਨਾਂ ਦਾ ਜਦੋਂ ਮੌਕਾ ਲੱਗਦਾ ਹੈ, ਚਲੋ ਜੀ ਵੈਸੇ ਹੀ ਲਗਾਉਂਦੇ ਰਹਿੰਦੇ ਆ।
ਵੈਸੇ ਹੀ ਕਰਦੇ ਬਹੁਤ ਟਾਈਮ ਤੋਂ
ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਦਾ।
ਹਾਂਜੀ ਹਾਂ।
ਬਹੁਤ ਬਹੁਤ ਧੰਨਵਾਦ ਸਭ ਦਾ। Thank you.